ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਪੰਜਾਬ ਦੀ ਵਿਰਾਸਤੀ ਰੁੱਖਾਂ ਬਾਰੇ ਗੱਲ ਕਰਦੇ ਹਾਂ, ਜਿਵੇਂ ਢੱਕ ਸਾਡਾ ਪੰਜਾਬ ਦਾ ਵਿਰਾਸਤੀ ਰੁੱਖ ਆ। ਇਸ ਨੂੰ ਪਲਾਹ ਵੀ ਬੋਲ ਦਿੰਦੇ ਆ, ਇਸ ਨੂੰ ਪਲਾਸ਼ ਵੀ ਬੋਲ ਦਿੰਦੇ ਆ, ਇਸ ਨੂੰ ਕੇਸੂ ਵੀ ਬੋਲ ਦਿੰਦੇ ਆ, ਇਹਨੂੰ ਜੰਗਲ ਦੀ ਅੱਗ ਵੀ ਬੋਲ ਦਿੰਦੇ ਆ, ਵਨ ਜਵਾਲਾ ਬੋਲ ਦਿੰਦੇ ਆ। ਇਹਦਾ ਕਾਰਨ ਵਨ ਜਵਾਲਾ ਤੇ ਜੰਗਲ ਦੀ ਅੱਗ ਤਾਂ ਬੋਲਦੇ ਆ ਕਿਉਂਕਿ ਜਦੋਂ ਅਸੀਂ ਕੋਈ ਜੰਗਲ ਢੱਕਾਂ ਦਾ ਹੋਵੇ ਤਾਂ ਉਹ ਐਂ ਲੱਗਦਾ ਜ਼ਰੂਰ ਜਿਵੇਂ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ। ਇਸ ਕਰਕੇ ਇਸ ਨੂੰ ਵਨ ਜਵਾਲਾ ਤੇ ਵਾਂ ਮਤਲਬ ਕਹਿੰਦਾ ਜੰਗਲ ਦੀ ਅੱਗ ਬੋਲਦੇ ਆ ਇਹਨੂੰ, ਇਸ ਰੁੱਖ ਨੂੰ। ਤਾਂ ਇਸ ਰੁੱਖ ਦਾ ਜਿਵੇਂ ਆ ਫੁੱਲ ਤੁਸੀਂ ਦੇਖ ਸਕਦੇ ਹੋ, ਜਿਹੜੇ ਆਦੀਵਾਸੀ ਕਮਿਊਨਿਟੀ ਹੈਗਾ, ਮਹਾਰਾਸ਼ਟਰ ਤੇ ਛੱਤੀਸਗੜ੍ਹ ਦੇ ਲੋਕ ਹੈਗੇ ਆ, ਇਸ ਨੂੰ ਇਸੇ ਫੁੱਲਾਂ ਨੂੰ ਸੁਕਾ ਕੇ ਉਹ ਰੱਖ ਲੈਂਦੇ ਆ, ਫਿਰ ਉਹਦੀ ਚਾਹ ਤੇ ਸ਼ਰਬਤ ਪੀਂਦੇ ਆ ਮਤਲਬ। ਤੇ ਜਿਹੜੀ ਚਾਹ ਹੈਗੀ ਨਾਰਮਲ, ਉਹ ਜਦੋਂ ਫੁੱਲ ਸੁਕਾ ਲੈਂਦੇ ਆ, ਜਦੋਂ ਵੀ ਲੋੜ ਪੈਂਦੀ ਆ, ਉਹ ਆਪਦਾ ਪੱਤੀ ਨੂੰ ਪਾ ਕੇ ਵੀ ਬਣਾ ਸਕਦੇ ਆ, ਦੁੱਧ ਪਾ ਕੇ ਵੀ ਪਾ ਸਕਦੇ ਆ, ਨਾਰਮਲ ਪਾਣੀ 'ਚ ਮਿਲਾ ਕੇ ਵੀ ਪੀ ਸਕਦੇ ਆ, ਕਿਵੇਂ ਵੀ ਪੀ ਸਕਦੇ ਹੋ ਉਹਨੂੰ, ਮਤਲਬ ਬਿਨਾਂ ਪੱਤੀ ਤੋਂ ਵੀ ਪੀ ਸਕਦੇ ਹੋ। ਉਸ ਤੋਂ ਬਾਅਦ ਸ਼ਰਬਤ ਬਣਦਾ ਪਲਾਸ਼ ਦਾ, ਪਲਾਸ਼ ਸ਼ਰਬਤ ਬੋਲਦੇ ਆ। ਇਹ ਸ਼ਰਬਤ ਹੈਗਾ ਜਦੋਂ ਸੁਕਾ ਕੇ ਰੱਖ ਲੈਂਦੇ ਆ, ਉਸ ਤੋਂ ਬਾਅਦ ਜਦੋਂ ਸ਼ਰਬਤ ਬਣਾਉਣਾ ਹੋਵੇ, ਚਾਰ ਪੰਜ ਘੰਟੇ ਅੱਗ 'ਚ ਪਾਣੀ ਪਾ ਕੇ ਉਹਨੂੰ ਰੱਖ ਲਓ ਫੁੱਲਾਂ ਨੂੰ। ਉਸ ਤੋਂ ਬਾਅਦ ਤੁਸੀਂ ਉਹਨੂੰ ਮਤਲਬ ਕਹਿੰਦੇ ਠੰਡਾ ਕਰ ਲਓ ਬਰਫ਼ ਪਾ ਕੇ, ਤੇ ਉਸ ਤੋਂ ਬਾਅਦ ਉਹਦੇ ਵਿੱਚ ਕੁਛ ਵੀ ਜਿਵੇਂ ਕਾਲਾ ਨਮਕ ਪਾ ਲਓ, ਚਾਹੇ ਸੌਂਫ ਪਾ ਲਓ, ਜੀਰਾ ਪਾ ਲਓ, ਜਿਵੇਂ ਵੀ ਤੁਹਾਡਾ ਮਨ ਕਰਦਾ, ਲੈਮਨ ਪਾ ਲਓ, ਉਹ ਬਣਾ ਕੇ ਤੁਸੀਂ ਵਧੀਆ ਇੱਕ ਸ਼ਰਬਤ ਤਿਆਰ ਕਰ ਸਕਦੇ ਹੋ। ਇਹ ਜਿਹੜੀ ਸ਼ਰਬਤ ਦੀ ਜਿਹੜੀ ਚਾਹ ਹੈਗੀ ਆ, ਇਹ ਕੂਲੈਂਟ ਦਾ ਕੰਮ ਕਰਦੀ, ਠੰਡਕ ਠੰਡਕ ਦਿੰਦੀ ਹੈ ਜਿਵੇਂ ਗਰਮੀ ਦੇ ਮੌਸਮ ਵਿੱਚ, ਤੇ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਦੀ ਹੈਗੀ ਆ। ਇਹ ਯੂਰੀਨਰੀ ਇਨਫੈਕਸ਼ਨ ਨੂੰ ਠੀਕ ਕਰਦੇ ਜਿਹੜੇ ਫੁੱਲ ਹੈਗੇ ਆ ਜਿਹੜੇ ਇਹਦੇ, ਤੇ ਮੈਂਸਟਰੂਅਲ ਸਾਈਕਲ 'ਚ ਕਿਸੇ ਲੇਡੀਜ਼ ਨੂੰ ਪ੍ਰੋਬਲਮ ਆਉਂਦੀ, ਉਹਨੂੰ ਵੀ ਠੰਡਕ ਠੰਡਕ ਕਰਕੇ ਸੈੱਟ ਕਰਨ 'ਚ ਹੈਲਪ ਕਰਦੇ ਹੈਗੇ ਆ।